30 ਦਸੰਬਰ, ਮਾਛੀਵਾੜਾ ਦੀ ਤਨਹਾਈ ਪਿੱਛੇ ਰਹਿ ਗਈ ਅਤੇ ਅੱਗੇ ਸੀ ਸੱਚ ਨੂੰ ਬੋਲਣ ਦਾ ਸਮਾਂ। ਗੁਰੂ ਗੋਬਿੰਦ ਸਿੰਘ ਜੀ ਅਜੇ ਵੀ ਦੁੱਖਾਂ ਵਿੱਚ ਸਨ। ਪੁੱਤਰ ਸ਼ਹੀਦ, ਮਾਤਾ ਵਿਛੜੀ ਤੇ ਸਾਥੀ ਘੱਟ। ਪਰ ਅੰਦਰੋਂ ਗੁਰੂ ਕਦੇ ਹਾਰਿਆ ਨਹੀਂ। ਗੁਲਾਬੀ ਕਾਂਠਾ ਪਹਿਨਿਆ ਫਕੀਰ ਬਣ ਕੇ ਤੁਰ ਪਏ, ਪਰ ਅੰਦਰੋਂ ਉਹ ਅਜੇ ਵੀ ਸੱਚ ਦੇ ਸ਼ਹਿਨਸ਼ਾਹ ਸਨ। 30 ਦਸੰਬਰ ਉਹ ਦਿਨ ਹੈ ਜਦੋਂ ਗੁਰੂ ਨੇ ਤਲਵਾਰ ਨਹੀਂ, ਕਲਮ ਚੁਣੀ। ਜ਼ਫਰਨਾਮਾ, ਇਹ ਸਿਰਫ ਚਿੱਠੀ ਨਹੀਂ ਸੀ, ਇਹ ਜ਼ੁਲਮ ਦੇ ਮੂੰਹ ਤੇ ਸੱਚ ਦਾ ਥੱਪੜ ਸੀ। ਗੁਰੂ ਨੇ ਲਿਖਿਆ, ਤੂੰ ਵਾਅਦੇ ਤੋੜੇ, ਤੂੰ ਧੋਖਾ ਕੀਤਾ, ਪਰ ਫੇਰ ਵੀ ਜਿੱਤ ਸੱਚ ਦੀ ਹੀ ਹੋਵੇਗੀ। 30 ਦਸੰਬਰ ਸਾਨੂੰ ਸਿਖਾਉਂਦਾ ਹੈ ਕਿ ਸੱਚ ਨੂੰ ਬੋਲਣ ਲਈ ਤਾਕਤ ਚਾਹੀਦੀ ਹੈ। ਕਲਮ ਤਲਵਾਰ ਤੋਂ ਵੀ ਤਾਕਤਵਰ ਹੋ ਸਕਦੀ ਹੈ ਅਤੇ ਜੋ ਗੁਰੂ ਤੇ ਟਿਕਿਆ ਹੋਵੇ, ਉਹ ਕਦੇ ਹਾਰਦਾ ਨਹੀਂ। ਅੱਜ ਜਦੋਂ ਅਸੀਂ ਇਸ ਦਿਨ ਨੂੰ ਯਾਦ ਕਰਦੇ ਹਾਂ, ਸਾਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ ਕਿ ਅਸੀਂ ਵੀ ਗਲਤ ਦੇ ਸਾਹਮਣੇ ਸੱਚ ਬੋਲਣ ਦਾ ਹੌਸਲਾ ਰੱਖਦੇ ਹਾਂ? 30 ਦਸੰਬਰ ਸਿੱਖੀ ਦੀ ਕਲਮ ਦਾ ਦਿਨ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।